ਇੱਕ ਪਿਆਰੀ ਬੱਚੀ ਸੀ, ਉਹਦਾ ਵਿਆਹ ਹੋਇਆ। ਬਹੁਤ ਸਮੇਂ ਦੀ ਘਟਨਾ ਹੈਗੀ, ਜਦੋਂ ਮੈਂ ਆਪਣੇ ਗੁਰਦੇਵ ਕੋਲ ਪੜ੍ਹਦਾ ਸੀ। ਉਸ ਬੱਚੀ ਦਾ ਨਿਯਮ ਸੀ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਬਾਣੀ ਪੜ੍ਹਨੀ। ਉਹਦਾ ਵਿਆਹ ਹੋ ਗਿਆ ਬੱਚੀ ਦਾ, ਤੇ ਜਿਸ ਵੇਲੇ ਸਹੁਰੇ ਘਰ ਅੰਮ੍ਰਿਤ ਵੇਲੇ ਉੱਠੀ ਨਾ, ਬਾਣੀ ਲੱਗੀ ਪੜ੍ਹਨ, ਤੇ ਸੱਸ ਆ ਗਈ। ਕਹਿਣ ਲੱਗੀ, ਸੌਂ ਜਾ ਚੁੱਪ ਕਰਕੇ। ਕਹਿਣ ਲੱਗੀ, ਸਾਡੇ ਘਰ ਵਿੱਚ ਨਹੀਂ ਚੱਲਦਾ ਇਹ, ਸਾਡੇ ਘਰ ਵਿੱਚ ਅਸੀਂ 11 ਵਜੇ ਉੱਠਦੇ। ਉਹਨੇ ਕਹਿ ਦਿੱਤਾ, ਅੱਜ ਤੋਂ ਬਾਅਦ ਤੂੰ ਅੰਮ੍ਰਿਤ ਵੇਲੇ ਨਹੀਂ ਉੱਠੇਂਗੀ। ਕਹਿਣ ਲੱਗਾ, ਜਿਹੜੇ ਤੇਰਾ ਪੇਕੇ ਨਿਯਮ ਸੀ ਉਹ ਹੋ ਗਿਆ ਖਤਮ, ਤੂੰ ਹੁਣ ਸਹੁਰੇ ਘਰ ਆਈ। ਉਹਨੇ ਬੜਾ ਸਮਝਾਇਆ ਉਹ ਬੱਚੀ ਨੇ। ਕਹਿਣ ਲੱਗੇ, ਮਾਤਾ ਜੀ, ਕਹਿਣ ਲੱਗੇ, ਮੈਂ ਤਾਂ ਕਿਹਨੂੰ ਡਿਸਟਰਬ ਵੀ ਨਹੀਂ ਕਰਦੀ, ਮੈਂ ਤਾਂ ਆਪ ਹੀ ਬਾਣੀ ਪੜ੍ਹਦੀ। ਉਹ ਕਹਿਣ ਲੱਗੇ, ਨਹੀਂ। ਸਮਝਾਉਣ ਦੇ ਬਾਅਦ ਉਹ ਬੱਚੀ ਦੂਜੇ ਦਿਨ ਵੀ ਉੱਠ ਗਈ ਅੰਮ੍ਰਿਤ ਵੇਲੇ। ਫਿਰ ਤਾਂ ਕੰਮ ਹੋ ਗਿਆ ਗਰਮ। ਬੱਚੀ ਨੇ ਕਿਹਾ, ਹੁਣ ਨਹੀਂ ਕਲੇਸ਼ ਪਾਉਣਾ। ਫਿਰ ਉਹਨੇ ਕਹਿ ਦਿੱਤਾ, ਵਾਰਨਿੰਗ ਦੇ ਦਿੱਤੀ, ਜੇ ਹੁਣ ਕੱਲ੍ਹ ਤੇਰੇ ਕਮਰੇ ਦੀ ਬਿਜਲੀ ਜਗੀ, ਬੱਤੀ ਜਗੀ, ਅੰਮ੍ਰਿਤ ਵੇਲੇ ਤੈਨੂੰ ਪੇਕੇ ਭੇਜ ਦਵਾਂਗੀ। ਉਹ ਬੱਚੀ ਕਹਿਣ ਲੱਗੀ, ਲੋਕੀ ਕੀ ਕਹਿਣਗੇ, 4 ਦਿਨ ਵਿੱਚ ਚੰਨ ਚੜ੍ਹਾ ਕੇ ਆ ਗਈ, ਕਲੇਸ਼ ਮਚਾ ਕੇ ਆ ਗਈ। ਉਹਨੇ ਫਿਰ ਕੁਛ ਨਹੀਂ ਕੀਤਾ। ਉਹਨੇ ਕਿਹਾ ਸੀ ਨਾ, ਤੇਰੀ ਬੱਤੀ ਨਹੀਂ ਬਲਣੀ ਅੰਮ੍ਰਿਤ ਵੇਲੇ, ਜੇ ਬੱਤੀ ਬਲ ਗਈ ਤੇਰੇ ਕਮਰੇ ਦੀ, ਫਿਰ ਵੇਖ ਤੂੰ। ਤੇ ਉਹਨੇ ਦੋ ਕੰਮ ਕੀਤੇ। ਪਹਿਲੀ ਕੰਮ ਕੀਤਾ, ਪਹਿਲੇ ਉਹਨੇ ਬਾਣੀ ਕੰਠ ਕਰਨਾ ਸ਼ੁਰੂ ਕਰ ਦਿੱਤਾ, ਜਿਹਨੂੰ ਸਾਡੇ ਬਜ਼ੁਰਗ ਕਹਿੰਦੇ ਨਾ, ਬਾਣੀ ਕੰਠ ਪੈਸਾ ਗੰਠ। ਇੱਕ ਦੂਜਾ ਕੰਮ ਕੀਤਾ, ਬੈਟਰੀ ਮੰਗਾ ਲਈ ਇੱਕ ਛੋਟੀ ਜਿਹੀ, ਤੇ ਹੁਣ ਅੰਮ੍ਰਿਤ ਵੇਲੇ ਲਾਈਟ ਤੇ ਜਗਣੀ ਨਹੀਂ, ਜੇ ਲਾਈਟ ਜਗੀ ਤੇ ਫਿਰ ਮਹਾਭਾਰਤ ਸ਼ੁਰੂ। ਤੇ ਉਹਨੇ ਫਿਰ ਇਸ ਤਰ੍ਹਾਂ ਨਿਯਮ ਨਿਭਾਇਆ ਖਾਲਸਾ ਜੋ ਬੈਟਰੀ ਨਾਲ ਅੰਮ੍ਰਿਤ ਵੇਲੇ ਬਾਣੀ ਪੜ੍ਹਨਾ ਤੇ 11 ਵਜੇ ਇਸ਼ਨਾਨ ਕਰਨਾ, ਕਿਉਂਕਿ ਇਸ਼ਨਾਨ ਵੀ ਨਹੀਂ ਕਰ ਸਕਦੀ, ਨਾਲ ਹੀ ਚੰਦੋ ਰਾਣੀ ਦਾ ਕਮਰਾ ਸੀ। ਤੇ ਕਈ ਸਾਲ ਇਸ ਤਰ੍ਹਾਂ ਲੰਘੇ। ਕਈ ਸਾਲ ਲੰਘਦੇ ਨੂੰ ਉਸ ਦੀ ਮਾਤਾ ਸੱਸ ਨੂੰ ਪੈਰਾਲਿਸਿਸ ਦਾ ਅਟੈਕ ਹੋ ਗਿਆ, ਅਰਧੰਗ ਹੋ ਗਿਆ ਖਾਲਸਾ ਜੋ, ਪਕਸ਼ਾਘਾਤ ਹੋ ਗਿਆ, ਪੈ ਗਈ ਮੰਜੇ ਤੇ। ਪਰ ਉਸ ਵਿਚਾਰੀ ਬੱਚੀ ਨੇ ਨਾ ਕਮਰ ਕਸਾ ਕਸਿਆ, ਫਿਰ ਉਹਦੀ ਸੇਵਾ ਕੀਤੀ ਡਟ ਕੇ। ਉਹਦਾ ਗੰਦ, ਉਹਦਾ ਮਲ ਮੂਤਰ ਹੱਥਾਂ ਨਾਲ ਸਾਫ਼ ਕਰਨਾ, ਜਿਹੜਾ ਹੁਣ ਮੰਜੇ ਤੇ ਪੈ ਗਿਆ ਤੇ ਹੁਣ ਉਹੀ ਕੰਮ ਕਰਨਾ। ਤੇ ਬਾਣੀ ਬਹੁਤ ਪੜ੍ਹਦੀ ਸੀ, ਉਹਨੇ ਬਾਣੀ ਬੜੀ ਕੰਠ ਕੀਤੀ। ਉਹ ਕਹਿੰਦੀ, ਮੇਰੇ ਸੱਸ ਨੇ ਮੇਰੇ ਨਾਲ ਚੰਗਾ ਕੀਤਾ, ਕਿਉਂਕਿ ਜਿਹੜੇ ਹੁਸ਼ਿਆਰ ਲੋਕ ਹੁੰਦੇ ਨਾ, ਦਾਨੇ, ਉਹ ਸਰਾਪ ਨੂੰ ਵੀ ਵਰਦਾਨ ਬਣਾ ਲੈਂਦੇ, ਉਹ ਜ਼ਹਿਰ ਨੂੰ ਵੀ ਅੰਮ੍ਰਿਤ ਬਣਾ ਲੈਂਦੇ। ਉਹਨੇ ਇਸ ਬਹਾਨੇ ਨਾਲ ਬਹੁਤ ਬਾਣੀ ਕੰਠ ਕਰ ਲਈ ਉਹ ਬੱਚੀ ਨੇ, ਤੇ ਬਾਣੀ ਪੜ੍ਹਦੇ ਰਹਿੰਦੀ ਸੀ ਤੇ ਉਹਦੀ ਸੇਵਾ ਕਰਦੇ ਰਹਿੰਦੀ ਸੀ। ਇੱਕ ਦਿਨ ਨਾਲ ਬੀਬੀ ਤੋਂ ਨਾ ਕੱਚ ਦਾ ਸੀ, ਉਹ ਟੁੱਟ ਗਿਆ ਤੇ ਚਕਨਾ ਚੂਰ ਹੋ ਗਿਆ। ਤੇ ਸੱਸ ਨੇ ਵੀ ਵੇਖ ਲਿਆ ਕਿ ਗਮਲਾ ਟੁੱਟ ਗਿਆ, ਤੇ ਸੱਸ ਨੇ ਕਿਹਾ, ਕੋਈ ਨਹੀਂ, ਤੈਨੂੰ ਮਹਾਰਾਜ ਸੋਨੇ ਦੇ ਗਮਲੇ ਦੇਣ। ਤੇ ਉਹ ਜਿਹੜੀ ਬੱਚੀ ਸੀ ਨਾ, ਬੜੀ ਸਿਆਣੀ ਸੀ, ਉਹ ਕੋਈ ਸਾਧੂਆਂ ਦੀ ਸੰਗਤ ਕੀਤੀ ਸੀ ਉਹਨੇ। ਉਹਨੇ ਕਿਹਾ, ਮਾਤਾ ਜੀ, ਮੈਂ ਸੋਨੇ ਦਾ ਗਮਲਾ ਸਿਰ 'ਚ ਮਾਰਨਾ ਕਹਿੰਦੀ ਕਿ ਚੁੱਲ੍ਹੇ 'ਚ ਪਾਉਣਾ? ਤੂੰ ਮੈਨੂੰ ਆਸ਼ੀਰਵਾਦ ਦੇਣਾ। ਤੇ ਉਹਨੇ ਝੋਲੀ ਕਰ ਲਈ, ਕਹਿੰਦੇ, ਇਹਦੇ 'ਚ ਮੈਨੂੰ ਸੁਖਮਨੀ ਸਾਹਿਬ ਦਾ ਗੁਟਕਾ ਪਾ ਦੇ ਕਹਿੰਦੇ, ਕਿਉਂਕਿ ਵੱਡਿਆਂ ਦਾ ਆਸ਼ੀਰਵਾਦ ਲੱਗਦਾ ਖਾਲਸਾ ਜੀ। ਉਹ ਜੇ ਤੂੰ ਬਹੁਤ ਖੁਸ਼ ਹੈ ਮੇਰੇ ਤੇ, ਤੂੰ ਨੇ ਤਾਂ ਜ਼ਿੰਦਗੀ ਭਰ ਮੇਰੇ ਨੂੰ ਰੁਕਾਵਟਾਂ ਹੀ ਪਾਈ। ਪਰ ਉਸ ਬੱਚੀ ਨੇ ਕਦੇ ਮਨ 'ਚ ਨਹੀਂ ਸੋਚਿਆ ਕਿ ਮੈਨੂੰ ਰੁਕਾਵਟਾਂ ਪਾਈਆਂ ਕਰਕੇ ਇਹਨੂੰ ਪੈਰਾਲਿਸਿਸ ਹੋਇਆ। ਉਹ ਕਹਿੰਦੀ, ਚਲੋ ਕਰਮਾਂ ਦੀ ਖੇਡ। ਉਸ ਬੱਚੀ ਨੇ ਝੋਲੀ ਅੱਡ ਕੇ ਕਿਹਾ, ਮਾਤਾ ਜੀ, ਜੇ ਤੁਸੀਂ ਖੁਸ਼ ਹੋ ਨਾ, ਤੇ ਮੇਰੇ ਝੋਲੀ 'ਚ ਸੁਖਮਨੀ ਸਾਹਿਬ ਦਾ ਗੁਟਕਾ ਪਾ ਦੇ, ਮੈਂ ਸੋਨੇ ਸੋਨੇ ਦੇ ਗਮਲੇ ਕੀ ਕਰਨੇ? ਤੇ ਉਹਦੀ ਸੱਸ ਫਿਰ ਵੇਰ ਗਈ, ਕਹਿੰਦੇ, ਮੈਂ ਨਹੀਂ ਪਾਉਣਾ ਕਹਿੰਦੇ। ਤੇ ਉਹ ਬੱਚੀ ਹੱਸ ਕੇ ਕਹਿਣ ਲੱਗੀ, ਜਾ ਕਹਿੰਦੇ, ਅੱਜ ਤੋਂ ਮੈਂ ਵੀ ਤੇਰੀ ਸੇਵਾ ਨਹੀਂ ਕਰਨੀ। ਫਿਰ ਉਹਨੇ ਕਿਹਾ, ਮੇਰੇ ਹੱਥ ਧੁਲਾ। ਫਿਰ ਬੱਚੀ ਨੇ ਹੱਥ ਸੁੱਚੇ ਕਰਾਏ ਉਹਦੇ। ਫਿਰ ਉਹਨੇ ਝੋਲੀ 'ਚ ਗੁਟਕਾ ਪਾਇਆ ਉਹਦੇ ਤੇ ਕਹਿਣ ਲੱਗੇ, ਤੈਨੂੰ ਸੇਵਕ ਕੀ ਓੜਕ ਨਿਭਹੀ ਪ੍ਰੀਤ, ਚਲਤਿਓ ਸਾਹਿਬ ਸੇਵਕ ਚਲਤੋ ਸਾਹਿਬ ਜੀਵਤ ਰਾਖ ਚੀਤ। ਫਿਰ ਕਹਿਣ ਲੱਗੇ, ਤੈਨੂੰ ਓੜ ਤੱਕ ਬਾਜਾਂ ਵਾਲਾ ਯਾਦ ਰਹੇ, ਤੇਰਾ ਬਾਜਾਂ ਵਾਲਾ ਬਾਂਹ ਨਾ ਛੱਡੇ, ਉਹੋ ਜਿਹੀ ਅਸੀਸ ਨਿਕਲੀ।